ਹਾਂਜੀ, YouTube ਤੇ Facebook family ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ ਭੈਣੋ YouTube ਵਾਲੋ ਤੇ ਭਰਾਵੋ, ਕੀ ਹਾਲ ਆ ਸਾਰਿਆਂ ਦੇ? ਸਪੋਰਟ ਕਰਦਿਆ ਕਰੋ ਮੈਨੂੰ ਵੀ ਵਿਚਾਰੀ ਨੂੰ। ਕੀ ਹੋ ਗਿਆ ਜੇ ਮੇਰੇ ਕੋਲ ਮਹਿੰਗਾ ਫੋਨ ਹੈ ਨਹੀਂ? ਕੀ ਹੋ ਗਿਆ ਜੇ ਮੇਰੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਕਿ ਵੀ ਮੈਂ ਉਹ ਲੈ ਆਵਾਂ, ਆ ਵੀਡੀਓ ਬਣਾਉਣ ਵਾਲਾ ਜਿਹੜਾ ਸਟੈਂਡ ਹੁੰਦਾ ਹੈ, ਤੇ ਸੋਹਣਾ ਮਹਿੰਗੇ ਕੈਮਰੇ ਵਾਲਾ ਫੋਨ ਲੈ ਆਵਾਂ? ਤੇ ਕੋਈ ਨਹੀਂ, ਕਿਤੇ ਰੱਬ ਮੇਰੇ ਤੇ ਵੀ ਟਾਈਮ ਲਿਆਊਗਾ, ਮੈਂ ਵੀ ਲੈ ਲੂੰਗੀ ਫੋਨ। ਤੇ ਤੁਸੀਂ ਸਪੋਰਟ ਕਰਦਿਆ ਕਰੋ, ਠੀਕ ਆ? ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਆ। ਤੇ ਸਪੋਰਟ ਨਹੀਂ ਕਰਦੇ ਤੁਸੀਂ ਮੇਰੇ ਵੀਡੀਓ ਨੂੰ, ਨਾ ਲਾਈਕ, ਨਾ ਸ਼ੇਅਰ, ਨਾ ਕਮੈਂਟ। ਤੇ ਸ਼ਾਰਟ ਰੀਲਾਂ ਤੇ ਮਾੜੇ ਜਿਹੇ ਆਉਂਦੇ, ਲੌਂਗ ਵੀਡੀਓ ਤੇ ਵੀ ਰੁਕ ਜਾ ਕਰੋ, ਲੌਂਗ ਵੀਡੀਓ ਵੀ ਵੇਖ ਲਿਆ ਕਰੋ ਵੀ ਕੀ ਮੈਂ ਕਹਿੰਦੀ ਆ ਤੇ ਕੀ ਨਹੀਂ ਕਹਿੰਦੀ। ਮੈਂ ਕੋਈ ਮਾੜੀਆਂ ਗੱਲਾਂ ਨਹੀਂ ਦੱਸਦੀ, ਕੋਈ ਚੱਜ ਦੀ ਗੱਲ ਹੀ ਦੱਸ ਕੇ ਜਾਂਦੀ ਹੁੰਦੀ ਆ, ਠੀਕ ਆ? ਤੇ ਅੱਜ ਗੱਲ ਕਰਦੇ ਆ ਆਪਾਂ ਆਪਦੀ ਜ਼ਿੰਦਗੀ ਬਾਰੇ ਵੀ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਭੱਜ ਭੱਜ ਕੇ ਅਸੀਂ ਕੰਮ ਕਰਨੇ, ਭੱਜ ਭੱਜ ਕੇ ਅਸੀਂ ਆਪਦੇ ਮਾਂ ਪਿਓ ਨਾਲ ਹੱਥ ਪੜੱਥੀ ਕੰਮਾਂ 'ਚ ਪਵਾਉਣੀ, ਭੱਜ ਭੱਜ ਕੇ ਰੋਟੀ ਪਾਣੀ ਖੇਤਾਂ ਬੰਨਿਆਂ 'ਚ ਲੈ ਕੇ ਜਾਣਾ ਤੇ ਘਰੇ ਵੀ ਪਸ਼ੂ ਢਾਂਡੇ ਸਾਂਭਣੇ, ਪੱਠਾ ਡੱਕਾ ਪਾਉਣਾ, ਭੱਜੇ ਹੀ ਫਿਰਨਾ, ਜਾਣੀ ਕੋਈ ਟੈਨਸ਼ਨ ਨਹੀਂ ਹੁੰਦੀ ਸੀ ਜਮਾਂ ਹੀ। ਤੇ ਸਾਰਾ ਦਿਨ ਇੰਨੇ ਧੰਦੇ ਕਰਨੇ, ਨਾਲੇ ਬਾਹਰ ਖੇਤ ਬੰਨੇ ਜਾਣਾ, ਨਾਲੇ ਪਿੰਡ ਪੀੜ 'ਚ ਜਾਣਾ, ਨਾਲੇ ਘਰੇ ਆਪਦੇ ਮਾਂ ਪਿਓ ਨਾਲ ਸਾਰੇ ਧੰਦੇ ਕਰਾਉਣੇ। ਸੱਤ ਸੱਤ ਪਸ਼ੂ ਹੁੰਦੇ ਸੀ ਸਾਡੇ ਤੇ ਜਮਾਂ ਹੀ ਨਾ ਥੱਕਣਾ। ਤੇ ਅੱਜ ਅੱਗੇ ਮੈਂ ਉੱਥੇ ਆਟਾ ਗੁੰਨ੍ਹਿਆ ਮੰਜੇ ਤੇ ਬਹਿ ਕੇ, ਤੇ ਹੁਣ ਮੈਂ ਰੋਟੀ ਲਾਹੁੰਦੀ ਆ ਖੜ੍ਹ ਕੇ। ਅੱਗੇ ਕਿੱਥੇ ਖੜ੍ਹ ਕੇ ਰੋਟੀ ਲਾਹੁੰਦੀਆਂ ਸੀ ਬੀਬੀਆਂ, ਕਿ ਬਹਿ ਕੇ ਰੋਟੀ ਲਾਹੁਣੀ, ਚੁੱਲ੍ਹਿਆਂ ਤੇ ਚੁਰਾਂ ਤੇ ਤਵੀਆਂ ਧਰ ਲੈਣੀਆਂ ਤੇ ਅੱਗ ਵੀ ਨਾਲ ਦੀ ਨਾਲ ਮਚਾਉਣੀ। ਤੇ ਅੱਗ ਕਾਹਦੀ ਹੁੰਦੀ ਸੀ? ਆਹ ਪਰਾਲੀ ਦੇ ਫੂਸ ਹੁੰਦਾ ਸੀ ਪਰਾਲੀ ਦਾ। ਹੁਣ ਤਾਂ ਫੂਸ ਦਾ ਨਹੀਂ ਪਤਾ ਕਿਸੇ ਨੂੰ ਫੂਸ ਕਾਸ ਨੂੰ ਕਹਿੰਦੇ। ਪਰਾਲੀ ਦਾ ਉਹ ਗਰਾਰੇ ਜਿਹੇ ਹੁੰਦੇ ਸੀ, ਉਹ ਚੱਕ ਲਿਆਉਂਦੀਆਂ ਸੀਗੀਆਂ। ਤੇ ਗੰਢੇ ਨਹੀਂ ਹੁੰਦੇ, ਤੈਨੂੰ ਨਹੀਂ ਪਤਾ ਕੀ ਸੀ। ਤੇ ਉਹ ਸੀਗੇ ਤੇ ਜਾਂ ਸੀਗਾ ਦੂਜਾ ਨਹੀਂ ਆਹ ਕੀ ਉਹਨੂੰ ਕਹਿੰਦੇ ਆਪਣਾ ਨਹੀਂ ਟਾਂਗਰ ਹੁੰਦਾ ਸੀ ਸਰਮਾਂ ਦਾ, ਜਿਹਦੇ ਨਾਲ ਬੁੜੀਆਂ ਨੇ ਰੋਟੀ ਲਾਹੁਣੀ। ਤੇ ਹੁਣ ਤਾਂ ਗੈਸ ਤੇ ਲਾਹੁਣੀ ਔਖੀ ਹੋਈ ਪਈ ਆ। ਤੇ ਹੁਣ ਰੋਟੀਆਂ ਖਾਧੀਆਂ ਨਹੀਂ ਜਾਂਦੀਆਂ ਲਾਹ ਕੇ। ਤੇ ਹੁਣ 9:30 ਹੋ ਗਏ ਆ ਤੇ ਹੁਣ ਆਟਾ ਗੁੰਨ੍ਹਿਆ ਤੇ ਹੁਣ ਲੱਗੀ ਆ ਰੋਟੀ ਲਾਹੁਣ। ਤੇ ਹੁਣ ਵੀ ਮਸਾਂ ਮਰ ਬੌਂਦਲ ਕੇ ਇੱਥੇ ਪਹੁੰਚੀ ਆ ਗੈਸ ਕੋਲੇ। ਪਹਿਲਾਂ ਆਟਾ ਗੁੰਨ੍ਹਿਆ ਮੰਜੇ ਤੇ ਬਹਿ ਕੇ, ਤੇ ਪਹਿਲਾਂ ਆਟਾ ਮੁੰਡੇ ਨੂੰ ਕਿਹਾ, ਲਿਆ ਕੱਢ ਕੇ ਵੇ, ਲਿਆ ਕੇ ਦੇ ਆਟਾ ਮੈਂ ਗੁੰਨ੍ਹਾਂ। ਤੇ ਇਹਨੇ ਵਿਚਾਰੇ ਨੇ ਆਟਾ ਲਿਆ ਕੇ ਦਿੱਤਾ। ਫਿਰ ਇਹਨੂੰ ਮੈਂ ਕਿਹਾ ਪਾਣੀ ਵੀ ਲਿਆ ਦੇ, ਫਿਰ ਪਾਣੀ ਲਿਆ। ਤੇ ਹੁਣ ਇੱਥੇ ਲਾਹੁਣ ਲੱਗੀ, ਪੋਣਾ ਲਿਆ ਦੇ, ਡੱਬਾ ਲਿਆ ਦੇ, ਘਿਓ ਲਿਆ ਦੇ, ਆਹ ਹਾਲ ਹੋਏ ਪਏ। ਤੇ ਅੱਗੇ ਜਦੋਂ ਟਾਈਮ ਸੀ ਆਪਦੇ ਤੇ ਉਦੋਂ ਜਦੋਂ ਅਸੀਂ ਐਡੇ ਐਡੇ ਹੁੰਦੇ ਸੀ, ਉਦੋਂ ਅਸੀਂ ਐਂ ਫਿਰਨਾ ਹਨੇਰੀਆਂ ਵਾਂਗੂ ਭੱਜੇ ਤੇ ਸਾਨੂੰ ਕਦੇ ਕੋਈ ਟੈਨਸ਼ਨ ਹੀ ਨਾ ਹੋਣੀ ਵੀ ਜਾਂ ਥਕੇਵੇਂ ਦਾ ਤਾਂ ਪਤਾ ਹੀ ਨਹੀਂ ਸੀ ਹੁੰਦਾ। ਜਦੋਂ ਸਾਡੇ ਪਿਓ ਨੇ ਕਹਿਣਾ ਨਾ ਮੇਰੇ ਨੇ, ਮੇਰੇ ਪਿਓ ਨੇ ਕਈ ਵਾਰੀ ਕਹਿਣਾ ਵੀ ਰਾਤ ਮੈਨੂੰ ਨੀਂਦ ਨਹੀਂ ਆਈ, ਮੈਂ ਤਾਂ ਰਾਤ ਥੱਕ ਗਿਆ, ਵੀ ਜਾਣੀ ਥੱਕ ਗਿਆ ਕਹਿਣਾ ਜਾਂ ਕਹਿਣਾ ਮੈਂ ਨਾ ਉਹ ਥੱਕ ਗਏ ਵਾਲੀ ਤਾਂ ਗੱਲ ਹੀ ਨਹੀਂ ਸੀ ਹੁੰਦੀ ਹਨਾ। ਵੀ ਕਹਿਣਾ ਨਾ ਮੈਨੂੰ ਤੋੜਾ ਖੋਹੀ ਲੱਗ ਗਈ ਚਿੱਤ 'ਚ, ਵੀ ਧੀਆਂ ਪੁੱਤਾਂ ਦੀ ਟੈਨਸ਼ਨ ਮਾਂ ਪਿਓ ਨੂੰ ਹੁੰਦੀ ਆ, ਤੇ ਕਹਿਣਾ ਮੈਨੂੰ ਤੋੜ ਲੱਗ ਗਈ, ਤੇ ਮੈਂ ਕਹਿਣਾ ਤੋੜ ਕੀ ਹੁੰਦੀ ਆ, ਵੀ ਸਾਨੂੰ ਤਾਂ ਤੋੜ ਦਾ ਹੀ ਨਹੀਂ ਪਤਾ ਵੀ ਤੋੜ ਹੁੰਦੀ ਕੀ ਆ, ਕਾਸ ਨੂੰ ਤੋੜ ਕਹਿੰਦੇ ਆ। ਤੇ ਵੀ ਅਸੀਂ ਤਾਂ ਜਿੱਥੇ ਮਰਜ਼ੀ ਪੈ ਜਾਵੇ ਸਾਨੂੰ ਤਾਂ ਚਾਹੇ। ਮੈਂ ਤੜਕੇ ਉੱਠ ਕੇ ਸੋਚਣਾ, ਸੁਬਹ ਮੇਰੇ ਪਿਓ ਨੇ ਕਹਿਣਾ ਵੀ ਮੈਨੂੰ ਨੀਂਦ ਨਹੀਂ ਆਈ ਰਾਤ, ਤੋੜ ਲੱਗ ਗਈ, ਤੋੜਾ ਖੋਹੀ। ਮੈਂ ਕਹਿਣਾ ਪਤਾ ਨਹੀਂ ਤੋੜ ਕਾਸ ਨੂੰ ਕਹਿੰਦੇ ਆ, ਸੱਚੀ ਰਿਜ਼ਕ ਹੱਥ 'ਚ ਆ, ਜਮਾਂ ਹੀ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਸੀ। ਮੈਂ ਕਹਿਣਾ ਤੋੜ ਪਤਾ ਨਹੀਂ ਕਾਸ ਨੂੰ ਕਹਿੰਦੇ ਆ।
ਤੇ ਸਾਨੂੰ ਤਾਂ ਚਾਹੇ ਕੋਈ ਕੰਡਿਆਂ ਤੇ ਪਾ ਦੇ, ਅਸੀਂ ਤਾਂ ਉੱਥੇ ਵੀ ਸੌਂ ਜਾਂਦੇ ਆ। ਤੇ ਇਹ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਵੀ ਐਡਾ ਸੋਹਣਾ ਬਿਸਤਰਾ ਵਿਛਿਆ ਸੀ ਥੱਲੇ, ਤੇ ਇੰਨਾ ਸੋਹਣਾ ਮੰਜਾ ਸੀ, ਵਧੀਆ ਪੱਖੇ ਦੀ ਹਵਾ ਸੀ, ਜਾਂ ਸਿਆਲ ਹੋਣਾ ਤੇ ਕਹਿਣਾ ਰਜਾਈ ਵਧੀਆ ਸੀ, ਤੇ ਵੀ ਫੇਰ ਵੀ ਇਹ ਕਹਿੰਦਾ ਮੈਨੂੰ ਨੀਂਦ ਨਹੀਂ ਆਈ। ਤੇ ਕੀ ਪਤਾ ਕਿਹੜੀ ਕਿਹੜੀ ਚੀਜ਼ ਆ ਵੀ ਜਿਹੜੀ ਇਹਨੂੰ ਟਿਕਣ ਨਹੀਂ ਦਿੰਦੀ। ਵੀ ਅਸੀਂ ਤਾਂ ਚਾਹੇ ਰੋੜਿਆਂ ਤੇ ਪੈ ਜਾਈਏ, ਚਾਹੇ ਅਸੀਂ ਕੰਡਿਆਂ ਤੇ ਪੈ ਜਾਈਏ, ਸਾਨੂੰ ਤਾਂ ਜਾਗ ਭਾਈ ਆ ਜਾਂਦੀ ਆ। ਤੇ ਹੁਣ ਪਤਾ ਲੱਗਦਾ ਵੀ ਤੋੜ ਕੀ ਚੀਜ਼ ਹੁੰਦੀ ਆ। ਉਹ ਤੋੜ ਹੁੰਦੀ ਹੈ ਜਿਹੜੀ ਆਪਦੇ ਬੱਚਿਆਂ ਦੀਆਂ ਟੈਨਸ਼ਨਾਂ ਹੁੰਦੀਆਂ, ਇਹਨਾਂ ਨੂੰ ਵਿਆਹੁਣਾ, ਇਹਨਾਂ ਨੂੰ ਮੰਗਣਾ, ਇਹਨਾਂ ਦੇ ਥਾਂ ਖਹਿੜੇ ਵੇਖਣੇ ਆ, ਚੱਜ ਦੇ ਮਿਲਣ, ਆਪਦੇ ਘਰੇ ਰੰਗੀ ਵਸਣ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਜਾਂ ਕਿਸੇ ਤੋਂ ਕੋਈ ਪੈਸਾ ਲੈਣਾ ਜਾਂ ਕਿਸੇ ਨੂੰ ਪੈਸਾ ਕੋਈ ਦੇਣਾ, ਜਾਂ ਘਰ ਦੇ ਕੋਈ ਸੌਦੇ ਪੱਤੇ ਦੀ ਟੈਨਸ਼ਨ, ਜਾਂ ਕੋਈ ਪਸ਼ੂ ਢਾਂਡੇ ਦੀ ਵੀ ਹੈ ਨਾ, ਪੱਠੇ ਡੱਕੇ ਦੀ, ਜਾਂ ਬਹੁਤ ਟੈਨਸ਼ਨਾਂ ਹੁੰਦੀਆਂ ਸੀਗੀਆਂ। ਤੇ ਉਦੋਂ ਕਮਾਈਆਂ ਵੀ ਇੰਨੀਆਂ ਹੈ ਨਹੀਂ ਸੀਗੀਆਂ, ਪਰ ਉਦੋਂ ਸਕੂਨ ਬਹੁਤ ਹੁੰਦੇ ਸੀ, ਹੈ ਨਾ। ਤੇ ਮੇਰੀਆਂ ਗੱਲਾਂ ਤਾਂ ਵੈਸੇ ਇਹੋ ਜਿਹੀਆਂ ਹੁੰਦੀਆਂ, ਜੇ ਕਿਸੇ ਨੇ ਪੂਰੀ ਵੀਡੀਓ ਵੇਖੀ ਤਾਂ ਦੱਸਿਓ ਵੀ ਤੁਹਾਨੂੰ ਮੇਰੀਆਂ ਗੱਲਾਂ ਸਹੀ ਲੱਗਦੀਆਂ, ਕਿਉਂਕਿ ਮੇਰੇ ਕੋਲੇ ਆਹ ਹੈ ਨਹੀਂ ਵੀ ਆਹ ਖਾ ਲਿਆ, ਆਹ ਬਣਾ ਲਿਆ, ਚਲੋ ਇੱਕ ਅੱਧੀ ਪਾ ਵੀ ਦੇਈਦੀ ਆ। ਤੇ ਖਾਣ ਪੀਣ ਦੀਆਂ ਨਿੱਤ ਵੀ ਨਹੀਂ ਚੰਗੀਆਂ ਲੱਗਦੀਆਂ, ਹਨਾ। ਖਾਂਦਾ ਪੀਂਦਾ ਤਾਂ ਹਰ ਇੱਕ ਹੀ ਆ, ਰੋਟੀਆਂ ਤਾਂ ਵੀ ਐਵੇਂ ਥੱਬਾ ਰੋਟੀਆਂ ਦਾ ਧਰ ਲਓ ਹੱਥ ਤੇ। ਤੇ ਮੈਂ ਵੈਸੇ ਤਾਂ ਮੈਂ ਕਦੇ ਰੋਟੀ ਧਰ ਕੇ ਹੱਥ ਤੇ ਵੀਡੀਓ ਬਣਾਈ ਨਹੀਂ, ਚਲੋ ਇੱਕ ਅੱਧੀ ਬਣਾਈ ਵੀ ਹੋਊ ਉਹਦੇ ਲਈ ਸੌਰੀ, ਐਂ ਨਹੀਂ ਕੋਈ ਗੱਲ ਹੈਗੀ, ਬਣਾ ਵੀ ਲਈਦੀ ਆ ਕੋਈ ਨਾ ਕੋਈ। ਵੀ ਜੇ ਸਪੈਸ਼ਲ ਜਾਂ ਕਦੇ ਜਗਮੀਤ ਮਾਰੀ ਨੇ ਮੈਂ ਕਦੀ ਬਣਾਏ ਹੋਣ ਪਰੌਂਠੇ ਪਰੌਂਠੇ, ਤੇ ਮੈਨੂੰ ਐਂ ਹੁੰਦਾ ਵੀ ਚੱਲ ਮੈਂ ਵੀ ਵੀਡੀਓ ਤੇ ਰੋਟੀ ਬਣਾ, ਹੱਥ ਧਰ ਕੇ ਬਣਾ ਲਾਂ ਵੀਡੀਓ। ਤੇ ਪਹਿਲੀ ਗੱਲ ਆ ਮੈਂ ਮਨਾ ਮੰਨਦੀ ਹੁੰਦੀ ਇਸ ਚੀਜ਼ ਨੂੰ, ਹਨਾ, ਵੀ ਰੋਟੀ ਹੱਥ ਤੇ ਧਰ ਕੇ ਵੀਡੀਓ। ਕਹਿੰਦੇ ਹੁੰਦੇ ਆ ਵੀ ਰਿਜ਼ਕ ਪਰਦੇ 'ਚ ਹੀ ਚੰਗਾ ਲੱਗਦਾ, ਬੀਬੀਆਂ ਲਾਹੁਣ ਲੱਗੀਆਂ ਵੀ ਅੱਗੇ। ਹੁਣ ਤਾਂ ਮੈਂ ਖੁੱਲ੍ਹੇ ਆਮ 'ਚ ਖੜੀ, ਅੱਗੇ ਤਾਂ ਕਧੋਲੀਆਂ ਕਹਿਣਾ ਪਰਦੇ 'ਚ ਰੋਟੀ ਪਾਣੀ ਬਣੇ ਤੇ ਇਹਦੇ 'ਚ ਬਰਕਤ ਰਹਿੰਦੀ ਆ। ਤੇ ਹੁਣ ਵੈਸੇ ਉਹ ਚੀਜ਼ਾਂ ਹੈ ਨਹੀਂ ਗੀਆਂ, ਵੀ ਉਹ ਗੱਲਾਂ ਹੈ ਨਹੀਂ ਗੀਆਂ ਹੁਣ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਉਸ ਸਮੇਂ ਨੂੰ ਕਿੰਨਾ ਕੁ ਉਹ ਕਰਦੇ ਆ, ਹਨਾ, ਵੀ ਉਹ ਸਮਾਂ ਚੰਗਾ ਸੀ ਕਿ ਅੱਜ ਵਾਲਾ ਸਮਾਂ ਚੰਗਾ ਵਾ। ਮੈਨੂੰ ਤਾਂ ਅੱਜ ਵਾਲਾ ਸਮਾਂ ਚੰਗਾ ਲੱਗਦਾ, ਕਿਉਂਕਿ ਅੱਜ ਆਪਾਂ ਉਦੋਂ ਪਹਿਲਾਂ ਵਾਲਾ ਸਮਾਂ ਚੰਗਾ ਲੱਗਦਾ ਸੀ, ਅੱਜ ਵਾਲਾ ਨਹੀਂ ਚੰਗਾ ਲੱਗਦਾ, ਕਿਉਂਕਿ ਉਦੋਂ ਕਮਾਈ ਤਾਂ ਘੱਟ ਸੀ ਤੇ ਪਰ ਸਕੂਨ ਬਹੁਤ ਸੀ। ਤੇ ਪਰ ਅੱਜ ਕਮਾਈ ਬਥੇਰੀ ਆ, ਪੈਸਾ ਬਥੇਰਾ ਲੋਕਾਂ ਕੋਲੇ, ਅੱਗ ਲਾਇਆ ਨਹੀਂ ਕਹਿੰਦੇ ਹੁੰਦੇ ਮੁੱਕਦਾ, ਤੇ ਪਰ ਅੱਜ ਸਕੂਨ ਹੈ ਨਹੀਂ ਗਾ। ਜੇ ਬਾਕੀ ਪੈਸੇ ਨਾਲ ਵੀ ਨਹੀਂ ਹੁੰਦਾ ਵੀ ਪੈਸੇ ਨਾਲ ਹੀ ਸਕੂਨ ਮਿਲਦਾ ਵਾ, ਵੀ ਸਕੂਨ ਤਾਂ ਕਰਮਾਂ 'ਚ ਲਿਖਿਆ ਹੋਵੇ ਜ਼ਿੰਦਗੀ ਦੇ ਵਿੱਚ ਜਾਂ ਹਨਾ ਫੇਰ ਮਿਲਦਾ। ਜੇ ਇਕੱਲੇ ਪੈਸੇ ਨਾਲ ਵੇਖੀਏ ਨਾ ਵੀ ਆਪਾਂ ਪੈਸੇ ਨਾਲ ਤੰਦਰੁਸਤੀ ਮਿਲਦੀ ਆ ਜਾਂ ਸਕੂਨ ਮਿਲਦਾ ਜਾਂ ਹਨਾ, ਤੇ ਫੇਰ ਅੱਜ ਰਾਜਵੀਰ ਜਵੰਦਾ ਹਸਪਤਾਲ 'ਚ ਨਾ ਪਿਆ ਹੁੰਦਾ। ਜੇ ਪੈਸੇ ਲੱਗ ਕੇ ਠੀਕ ਹੁੰਦਾ ਨਾ, ਤੇ ਅੱਜ ਉਹਦੇ ਮਾਂ ਪਿਓ ਕੋਲੇ ਕੋਈ ਪੈਸੇ ਦੀ ਘਾਟ ਨਹੀਂ। ਉਹਨੇ ਬਥੇਰਾ ਪੈਸਾ ਕਮਾਇਆ, ਬਥੇਰੀ ਮਿਹਨਤ ਕੀਤੀ ਉਹਨੇ। ਬਾਕੀ ਉਹ ਮਤਲਬ ਕਿ ਮੌਕੇ ਦਾ ਸੀਗਾ ਆਪਣਾ ਨਹੀਂ ਆਹ ਪੁਲਿਸ ਅਫਸਰ ਸੀਗਾ, ਕਹਿੰਦੇ ਵੀ ਪੁਲਿਸ ਦੀ ਜੋਬ ਕਰਦਾ ਸੀ ਉਹ ਕਲਾਕਾਰ, ਹਨਾ। ਤੇ ਵੈਸੇ ਵਧੀਆ ਉਹਨੇ ਆਪਦਾ ਨਾਮ ਬਣਾਇਆ ਸੀ, ਪੈਸਾ ਬਹੁਤ ਕਮਾਇਆ ਹੋਊ। ਤੇ ਅੱਜ ਪਰ ਉੱਥੇ ਪੈਸਾ ਕੰਮ ਨਹੀਂ ਕਰਦਾ, ਕਿਉਂਕਿ ਇੱਥੇ ਇਹ ਚੀਜ਼ ਸਾਬਤ ਕਰਦੀ ਆ ਵੀ ਹਰ ਥਾਂ ਪੈਸਾ ਨਹੀਂ ਹੁੰਦਾ, ਵੀ ਕੁਛ ਕੁ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਜਿਹੜੀਆਂ ਪੈਸਾ ਲਾ ਕੇ ਵੀ ਨਹੀਂ ਹਾਸਲ ਕਰੀਆਂ ਜਾਂਦੀਆਂ। ਤੇ ਚਲੋ ਜੇ ਅੱਜ ਮੰਨ ਕੇ ਚੱਲੋ, ਹੁਣ ਮੈਂ ਆਪਦੇ ਘਰ ਦੀ ਕੰਡੀਸ਼ਨ ਤੇ ਜਾਂਦੀ ਵੀ ਚਲੋ ਜੇ ਮੰਨ ਲਓ ਅੱਜ ਮਾੜੇ ਮੋਟੇ ਹਾਲਾਤ ਨੀਵੇਂ ਆ ਜਾਂ ਸਹੀ ਨਹੀਂ ਹੈਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਠੀਕ ਵੀ ਕਰ ਦੂਗਾ, ਕਿਉਂਕਿ ਉਹਦੇ ਘਰੇ ਦੇਰ ਆ, ਹਨੇਰ ਨਹੀਂ।
ਉਹਦੇ ਘਰੇ ਕਾਸੇ ਦੀ ਘਾਟ ਨਹੀਂ ਗੀ। ਤੇ ਬਾਕੀ ਐਂ ਆ ਵੀ ਤੰਦਰੁਸਤੀ ਆ, ਆਪਦੇ ਘਰੇ ਖੁਸ਼ ਆ, ਹਨਾ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਤੰਗੀ ਨਹੀਂ, ਕੋਈ ਪਰੇਸ਼ਾਨੀ ਨਹੀਂ। ਵੀ ਜਿਹੋ ਜਿਹੀ ਪਕਾਉਂਦੇ ਆ ਤੇ ਉਹ ਜਿਹੀ ਸਕੂਨ ਦੇ ਨਾਲ ਖਾਂਦੇ ਆ, ਵੀ ਐਂ ਨਹੀਂ ਵੀ ਚੰਗੀਆਂ ਨਹੀਂ ਲੱਗਦੀ ਰੋਟੀ ਪਾਣੀ ਜਾਂ, ਹਨਾ। ਵਧੀਆ ਖਾਈਦਾ, ਵਧੀਆ ਸੌਂਈਦਾ, ਵਧੀਆ ਉੱਠੀਦਾ, ਵਾਹਿਗੁਰੂ ਦਾ ਸ਼ੁਕਰ ਕਰੀਦਾ ਉੱਠ ਕੇ ਸੱਚੇ ਪਾਤਸ਼ਾਹ ਦਾ, ਵੀ ਪਰਮਾਤਮਾ ਚਲੋ ਤੇਰਾ ਸ਼ੁਕਰ ਆ, ਹਨਾ, ਵੀ ਅਸੀਂ ਤੇਰੇ ਹੁਕਮ ਨਾਲ ਵਧੀਆ ਸੁੱਤੇ ਸੀ ਤੇ ਤੇਰੇ ਹੁਕਮ ਨਾਲ ਦਿਨ ਚੜ੍ਹਿਆ ਤੇ ਅਸੀਂ ਉੱਠੇ ਵੀ ਆ। ਵੀ ਇਹ ਚੀਜ਼ਾਂ, ਹਨਾ, ਪੈਸੇ ਨਾਲ ਨਹੀਂ ਮਿਲਦੀਆਂ, ਇਹ ਚੀਜ਼ਾਂ ਪਰਮਾਤਮਾ ਦੀਆਂ ਦਿੱਤੀਆਂ ਆ। ਵੀ ਅੱਜ ਹੁਣ ਉਹ ਵਿਚਾਰਾ ਮੰਜੇ ਤੇ ਪਿਆ ਤੇ ਉਹ ਕਿਹੜਾ ਪੈਸੇ ਵੱਲੋਂ ਪਿਆ? ਜੇ ਉਹਦੇ ਕੋਲੇ ਪੈਸਾ ਨਾ ਵੀ ਹੁੰਦਾ ਨਾ, ਤਾਂ ਵੀ ਦੁਨੀਆ ਉਹਨੂੰ ਪੈਸਾ ਇਕੱਠਾ ਕਰਕੇ, ਅੰਨ੍ਹਾ ਪੈਸਾ ਲੋਕਾਂ ਕੋਲੇ, ਤੇ ਲੋਕ ਉਹਨੂੰ ਠਾ ਲੈਂਦੇ, ਕਿਉਂਕਿ ਲੋਕਾਂ ਨੂੰ ਉਹਦੀ ਜ਼ਰੂਰਤ ਆ, ਪੰਜਾਬ ਨੂੰ ਉਸ ਇਨਸਾਨ ਦੀ ਜ਼ਰੂਰਤ ਆ। ਪਰ ਇੱਥੇ ਇਹ ਮੈਟਰ ਕਰਦਾ ਕਿ ਹਰ ਥਾਂ ਪੈਸਾ ਨਹੀਂ ਕੰਮ ਕਰਦਾ, ਹਨਾ। ਸਾਰੀ ਗੱਲ ਪੈਸੇ ਦੀ ਨਹੀਂ ਹੁੰਦੀ ਗੀ। ਕੁਝ ਕੁ ਗੱਲਾਂ ਕਹਿੰਦੇ ਹੁੰਦੇ ਦਵਾਈਆਂ ਨਾਲ ਨਹੀਂ, ਦਵਾਵਾਂ ਨਾਲ ਠੀਕ ਹੁੰਦੀਆਂ, ਤੇ ਵੈਸੇ ਦੁਆਵਾਂ ਵੀ ਬਹੁਤ ਕਰੀਆਂ, ਪਰਮਾਤਮਾ ਉਹਨੂੰ ਠੀਕ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਇੱਥੇ ਇਹ ਚੀਜ਼
ਦਵਾਈ ਨਾਲੋਂ ਦੁਆ ਜ਼ਿਆਦਾ ਕੰਮ ਕਰ ਜਾਂਦੀ ਹੈ ਬਈ।
ਵੀ ਪੈਸਾ ਨਹੀਂ ਕੰਮ ਕਰਦਾ, ਹਨਾ, ਤੇ ਹਰ ਥਾਂ ਪੈਸਾ ਨਹੀਂ ਜ਼ਰੂਰੀ ਹੁੰਦਾ। ਹੁਣ ਮੈਂ ਸਗੋਂ ਉਹਦੇ ਵੱਲ ਵੇਖ ਕੇ ਐਂ ਸੋਚਦੀ ਆ ਵੀ ਕੋਈ ਨਹੀਂ, ਜੇ ਪੈਸਾ ਨਹੀਂ ਤੰਦਰੁਸਤੀ ਤਾਂ ਹੈਗੀ ਆ। ਜੇ ਸਾਡੇ ਕੋਲੇ ਖਾਣ ਜੋਗੇ ਦਿੰਦਾ ਨਾ ਰੱਬ, ਤੇ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ, ਜਿਵੇਂ ਰੋਟੀ ਦੀ ਜ਼ਰੂਰਤ ਆ, ਰੋਟੀ ਮਿਲ ਗਈ, ਚਾਹ ਦੀ ਜ਼ਰੂਰਤ ਆ, ਚਾਹ ਟਾਈਮ ਤੇ ਮਿਲ ਗਈ, ਤੇ ਹੋਰ ਚਾਹੀਦਾ ਕੀ ਆ? ਤੇ ਕੋਈ ਨਹੀਂ, ਜਿੱਥੇ ਪੈਸਿਆਂ ਦੀ ਲੋੜ ਹੁੰਦੀ, ਉਹ ਵੀ ਰੋਂਦਿਆਂ ਧੋਂਦਿਆਂ ਨੂੰ ਜ਼ਰੂਰਤ ਪੂਰੀ ਹੋ ਹੀ ਜਾਂਦੀ, ਲੰਘ ਜਾਂਦਾ ਵੇਲਾ। ਤੇ ਚਲੋ ਪੈਸਾ ਮੈਟਰ ਨਹੀਂ ਕਰਦਾ ਹਰ ਥਾਂ। ਫਿਰ ਐਂ ਸੋਚਿਆ ਵੀ ਜੇ ਪੈਸਾ ਹਰ ਥਾਂ ਕੰਮ ਕਰਦਾ ਹੋਵੇ ਤਾਂ ਅੱਜ ਉਹ ਵਿਚਾਰਾ ਮੰਜੇ ਤੇ ਨਾ ਪਿਆ ਹੁੰਦਾ। ਇਹ ਚੀਜ਼ਾਂ ਦੇਖਣੀਆਂ ਪੈਂਦੀਆਂ, ਹਨਾ। ਤੇ ਬਾਕੀ ਧੰਨਵਾਦ ਸਾਰਿਆਂ ਦਾ, ਸਪੋਰਟ ਜ਼ਰੂਰ ਕਰਦਿਆ ਕਰੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਜ਼ਰੂਰਤ ਆ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਕਿਸੇ ਮੁਕਾਮ ਤੇ ਪਹੁੰਚ ਜਾਂਗੇ, ਚਲੋ, ਹਨਾ। ਬਾਕੀ ਕਈ ਚੀਜ਼ਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਹੁੰਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਲੀਆਂ, ਉੱਥੇ ਪੈਸਾ ਦੋਹੀਂ ਪਾਸੇ ਮੈਟਰ ਵੀ ਕਰਦਾ ਤੇ ਨਹੀਂ ਵੀ ਕਰਦਾ, ਜੇ ਸੋਚੀਏ ਨਜ਼ਦੀਕੀ ਦੇ ਨਾਲ। ਕਿਉਂਕਿ ਜੋ ਕੋਈ ਬੱਚਾ ਚੀਜ਼ ਮੰਗਦਾ, ਹੁਣ ਜਗਮੀਤ ਆ, ਜਗਮੀਤ ਵਿਚਾਰਾ ਕਿੱਦੇ ਦਾ ਸਾਈਕਲ ਹੀ ਮੰਗਦਾ ਤੇ ਮੈਥੋਂ ਦਵਾਈ ਨਹੀਂ ਗਈ ਸਾਈਕਲ ਹੀ। ਤੇ ਜੇ ਪੈਸੇ ਹੁੰਦੇ ਤਾਂ ਮੈਂ ਇਹਨੂੰ ਸਾਈਕਲ ਹੀ ਜ਼ਰੂਰ ਲੈ ਕੇ ਦਿੰਦੀ, ਪਰ ਪੈਸਿਆਂ ਵੱਲੋਂ ਮੈਂ ਇਹਨੂੰ ਕਹਿੰਦੀ, ਪੁੱਤ ਕੋਈ ਨਹੀਂ, ਲੈ ਦੂੰਗੀ, ਲੈ ਦੂੰਗੀ। ਹੁਣ ਮੇਰੀ ਪਹਿਲੀ ਪੇਮੈਂਟ ਆਈ ਸੀ ਫੇਸਬੁੱਕ ਤੋਂ, ਫੇਸਬੁੱਕ ਤੋਂ ਪਹਿਲੀ ਪੇਮੈਂਟ ਆਈ ਮੇਰੀ ਬਿਲਕੁਲ ਘੱਟ, ਹਨਾ। ਆਪਾਂ ਫੇਸਬੁੱਕ, YouTube ਦੀ ਪੇਮੈਂਟ ਕਹਿੰਦੇ ਦੱਸਣੀ ਨਹੀਂ ਚਾਹੀਦੀ, ਵੀ ਆਪਾਂ ਤਾਂ ਕਰਕੇ ਦੱਸ ਨਹੀਂ ਰਹੇ ਵੀ ਕਿੰਨੀ ਆਈ ਸੀ। ਤੇ ਫਿਰ ਆਈ ਸੀ ਇੰਨੀ ਕੁ ਵੀ ਜੇ ਮੈਂ ਗੈਸ ਭਰਾ ਕੇ ਤੇ ਮਹੀਨੇ ਦੋ ਇੱਕ ਦਾ ਸੌਦਾ ਲੈ ਆਉਂਦੀ ਤਾਂ ਆਰਾਮ ਨਾਲ ਮਹੀਨਾ ਲੰਘ ਜਾਂਦਾ। ਤੇ ਪਰ ਹੁਣ ਜੇ ਮੈਂ ਇਹਨੂੰ ਸਾਈਕਲ ਹੀ ਲੈ ਦਿੰਦੀ, ਫਿਰ ਘਰ ਦਾ ਗੁਜ਼ਾਰਾ ਵੀ ਕਿਵੇਂ? ਵੈਸੇ ਤਾਂ ਚੱਲ ਜਦੋਂ ਨਹੀਂ ਸੀ ਆਉਂਦਾ ਉਦੋਂ ਵੀ ਸਰੀ ਜਾਂਦਾ ਸੀ, ਪਰ ਫਿਰ ਉਹ ਜਿਹਾ ਮਾਹੌਲ ਹੋ ਜਾਂਦਾ, ਹਨਾ। ਕਿਸ਼ਤਾਂ ਕੁਸ਼ਤਾਂ ਚੱਲਦੀਆਂ, ਚਲੋ ਭਰ ਕੇ ਇਹਨੂੰ ਮੈਂ ਕਿਹਾ 1-2 ਮਹੀਨੇ ਤੱਕ ਦਵਾ ਦੂੰਗੀ। ਤੇ ਜਿੱਥੇ ਆਂਹਦੇ ਹੁੰਦੇ ਆ, ਦਿੰਦਾ ਵਾ ਰੱਬ ਤੇ ਦਿੰਦਾ ਵੀ ਬਥੇਰਾ ਪੈਸਾ, ਤੇ ਜਿੱਥੇ ਨਹੀਂ ਦਿੰਦਾ, ਗਰੀਬੀ ਦਿੰਦਾ, ਉੱਥੇ ਗਰੀਬੀ ਵੀ ਬਥੇਰੀ। ਬਾਕੀ ਆਪਾਂ ਗਰੀਬੀ 'ਚ ਵੀ ਖੁਸ਼ ਆ, ਆਪਾਂ ਕਹਿੰਦੇ ਕੋਈ ਗੱਲ ਨਹੀਂ, ਜੇ ਅੱਜ ਨਹੀਂ ਤਾਂ ਕੱਲ੍ਹ ਨੂੰ ਸਹੀ, ਕਿਤੇ ਨਾ ਕਿਤੇ ਪਰਮਾਤਮਾ ਦਿਨ ਜ਼ਰੂਰ ਲੈ ਕੇ ਆਊਗਾ। ਤੇ ਕਹਿੰਦੇ ਹੁੰਦੇ ਬੰਦੇ ਨੂੰ ਦਿਲ ਨਹੀਂ ਹਾਰਨਾ ਚਾਹੀਦਾ, ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ ਤੇ ਆਪਣੀ ਮਿਹਨਤ ਤੇ ਜ਼ੋਰ ਰੱਖਣਾ ਚਾਹੀਦਾ। ਜੋ ਵੀ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਕੋਈ ਆਪਣੇ ਕੰਮ ਦੀ ਸ਼ਰਮ ਨਹੀਂ ਹੈਗੀ। ਆਪਾਂ ਝਾੜੂ ਪੋਚੇ ਵੀ ਕਰਦੇ ਹਾਂ, ਲੀੜੇ ਲੱਤੇ ਵੀ ਧੋਂਦੇ ਹਾਂ, ਪਿੰਡ 'ਚ ਦਿਹਾੜੀ ਵੀ ਜਾ ਵੜਦੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਕਿਉਂਕਿ ਆਪਾਂ ਨੂੰ ਰੋਟੀ ਸੌਖੀ ਨਾਲ ਮਤਲਬ ਆ ਵੀ ਰੋਟੀ ਮਿਲ ਜੇ। ਬਾਕੀ ਲੋਕਾਂ ਦੀਆਂ ਗੱਲਾਂ ਦੀ ਪਹਿਲਾਂ ਟੈਨਸ਼ਨ ਕਰਦੇ ਸੀ, ਅੱਜ ਨਹੀਂ ਟੈਨਸ਼ਨ ਕਰਦੇ। ਬਹੁਤ ਟੈਨਸ਼ਨ ਕਰੀ ਲੋਕਾਂ ਦੀ, ਪਰ ਹੁਣ ਬਥੇਰੇ ਸਿਆਣੇ ਹੋ ਗਏ, ਹੁਣ ਕੋਈ ਟੈਨਸ਼ਨ ਨਹੀਂ, ਕੋਈ ਪ੍ਰੋਬਲਮ ਨਹੀਂ। ਜੋ ਜਿਹਨੇ ਸੋਚਣਾ ਸੋਚੀ ਜਾਵੇ, ਜੋ ਕਹਿਣਾ ਕਹੀ ਜਾਵੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਤੁਸੀਂ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਜ਼ਰੂਰਤ ਆ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਣਾ ਡੇਲੀ ਵਲੋਗ ਪਾਇਆ ਕਰਾਂਗੇ ਆਪਾਂ, ਚਾਹੇ 10 ਮਿੰਟ ਦਾ, ਚਾਹੇ 5 ਮਿੰਟ ਦਾ, ਚਾਹੇ 3 ਮਿੰਟ ਦਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।